ਬਾਪ ਦਾ ਸੁਪਨਾ ਹੈ ਜੀ ਕਿ ਕ੍ਰਿਕਟ ਖਿਡਾ ਕੇ ਛੱਡੂੰਗਾ, ਜੋ ਮਰਜ਼ੀ ਕਰ ਲੈ। ਲਾ ਪੁੱਛ ਲਓ ਹੁਣ ਕੀ ਕਰਨਾ।
About cricket.
ਇਹ ਬਿਲਕੁਲ ਯੁਵੀ ਵਾਲਾ ਕੇਸ ਹੈ, ਦੱਸਦਾ ਮੈਂ ਤੁਹਾਨੂੰ। ਯੁਵੀ ਵਾਲਾ ਕੇਸ, ਉਹ ਸਕੇਟ ਮਾਰੇ ਸੀ ਚਲਾ ਕੇ, ਉਹ ਮਾਰੇ ਸੀ ਮੈਡਲ ਮੂਡਲ, ਬੜੇ ਬੋਲੇ ਸੀ ਘਰ ਦੇ। ਇਹਦਾ ਰੈਕਟ ਛੁਡਾਤਾ ਤੇ ਇਹਨੂੰ ਹੁਣ ਕ੍ਰਿਕਟ ਖਿਡਾਉਣੀ ਹੈ ਤੇ ਇਨਸ਼ਾਅੱਲਾ 2 ਸਾਲ ਦੇ ਵਿੱਚ ਇੰਡੀਆ ਖੇਡੂਗੀ।
ਕਿੱਦਾਂ ਦੀ ਨੇਚਰ ਹੈ ਯੋਗਰਾਜ ਜੀ? ਐਗਰੈਸਿਵ?
ਬਿਲਕੁਲ ਦੂਜੇ Yograj Singh ਦੀ ਕਾਪੀ ਹੈ।
ਕਾਪੀ ਹੈ?
ਹਾਂਜੀ।
ਨਹੀਂ, ਕਾਪੀ ਨਹੀਂ।
ਨਹੀਂ,
ਉਹ ਹਲੇ ਹਲੇ ਥੋੜੀ ਜਿਹੀ।
ਮੈਨੂੰ ਐ ਲੱਗਦਾ ਜਦ ਗੁੱਸੇ ਹੁੰਦੀ ਹੈ ਨਾ, ਫੇਰ ਤਾਂ ਅਸਮਾਨ ਖੜਕਾ ਦਿੰਦੀ ਹੈ।
ਤੁਹਾਨੂੰ ਕਦੇ ਇਦਾਂ ਮਹਿਸੂਸ ਨਹੀਂ ਹੋਇਆ ਕਿਤੇ ਬੱਚੀ ਨਾਲ ਧੱਕਾ ਤਾਂ ਨਹੀਂ ਕਰ ਰਹੀ? ਜੇ ਉਹ ਟੈਨਿਸ ਖੇਡਣਾ ਚਾਹੁੰਦੀ ਸੀ ਤਾਂ ਕ੍ਰਿਕਟ ਹੀ ਕਿਉਂ?
ਮੈਂ ਯੁਵੀ ਨਾਲ ਧੱਕਾ ਕੀਤਾ, ਤੁਹਾਨੂੰ ਪਸੰਦ ਨਹੀਂ ਆਇਆ ਹਿੰਦੁਸਤਾਨ ਦੇ ਵਾਸੀਓ। ਤੁਹਾਨੂੰ ਇਹੋ ਜਿਹਾ ਮੁੰਡਾ ਦਿੱਤਾ ਜਿਹੜਾ ਕੈਂਸਰ ਦੇ ਰੂਪ 'ਚ ਵੀ ਖੇਡਿਆ, ਮਰ ਵੀ ਜਾਂਦਾ ਤਾਂ ਵੀ ਟਰੋਫੀ ਜਿੱਤ ਕੇ ਲਿਆਉਂਦਾ।
ਹਾਂਜੀ।
ਤੁਹਾਡੇ ਕੋਲ ਕੋਈ ਇਹੋ ਜਿਹਾ ਪਲੇਅਰ ਹੋਇਆ? ਉਹ ਫਿਰ ਪਿਓ ਨੇ ਬਣਾਇਆ ਨਾ, ਕੋਈ ਬਣਾ ਕੇ ਦਿਖਾਵੇ ਮਾਈ ਦਾ ਲਾਲ।
ਕੋਈ ਰਿਗਰੈਟ?
ਦੂਜਾ ਯੁਵਰਾਜ ਬਣਾਉਣ ਦੀ ਤਿਆਰੀ ਹੈ ਜੀ।
ਨਹੀਂ, ਯੁਵਰਾਜ ਛੱਡੋ ਜੀ, ਅਮਰਜੋਤ ਕੌਰ ਬਣੇਗੀ। ਗੱਲ ਸੁਣੋ, ਅਸੀਂ ਕੋਈ ਕੰਪੈਰੀਟਿਵ ਥੋੜਾ ਕਰ ਰਹੇ ਹਾਂ।
ਬੋਲਿੰਗ।
ਹਾਲਾਂਕਿ ਮੈਂ ਟੈਨਿਸ ਖਿਡਾਉਣਾ ਨਹੀਂ ਸੀ ਚਾਹੁੰਦਾ, ਮੈਂ ਬਹੁਤ ਖਿਲਾਫ ਸੀ।
ਠੀਕ ਹੈ, ਠੀਕ।
ਸੁਣੋ, 6-7 ਸਾਲ ਪਹਿਲਾਂ ਸਾਡੇ ਘਰ 'ਚ ਇਸ ਗੱਲ ਦਾ ਰੌਲਾ ਵੀ ਪਿਆ। ਮੈਂ ਕਿਹਾ it's wrong game in wrong country. ਨਹੀਂ ਜੀ, ਹਾਂਜੀ, ਬੱਚੇ ਮਾਂ ਦੇ ਬੱਚੇ, ਮਾਸੀਆਂ ਬੱਚੇ ਸਾਰੇ ਇਕੱਠੇ ਹੋ ਗਏ ਤੇ ਬੱਚੇ ਯੁਵੀ, ਹਾਂਜੀ, ਨਹੀਂ ਜੀ, ਬਾਪੂ ਉਹ ਸਮਾਂ ਨਹੀਂ ਰਿਹਾ। ਮੈਂ ਕਿਹਾ ਸਮਾਂ ਉਹੀ ਆ, ਆਪਾਂ ਬਦਲ ਗਏ। ਯੁਵੀ ਨੇ ਛਿੱਤਰ ਤਾਂ ਖਾਧੇ ਹੈ, ਕੁੱਟ ਤਾਂ ਖਾਧੀ ਹੈ, ਕਿਉਂਕਿ ਉਹ ਇੱਕ ਵੈਗਾਬੌਂਡ ਵਾਈਲਡ ਹਾਰਸ, ਵਾਈਲਡ ਘੋੜਾ, ਵਾਈਲਡ ਸ਼ੇਰ, ਜਿਹਨੂੰ ਟੇਮ ਕਰਨ ਵਾਸਤੇ ਉੱਤੇ ਕਾਠੀ ਪਾ ਕੇ ਲਗਾਮ ਪਾਉਣੀ ਪੈਣੀ ਸੀ।
ਰੋਕਣਾ।
ਉਹ ਹਰੇਕ ਵਾਸਤੇ ਫੰਡਾ ਯੂਜ਼ ਨਹੀਂ ਹੋ ਸਕਦਾ, ਅੱਜ ਕੱਲ੍ਹ ਤਾਂ ਬਿਲਕੁਲ ਨਹੀਂ ਹੋ ਸਕਦਾ, ਕਿਉਂਕਿ ਮਾਵਾਂ ਤੇ ਪਿਓ ਨੂੰ ਹਾਰਟ ਅਟੈਕ ਹੋ ਜੇ ਤਾਂ ਹੀ ਤਾਂ ਸ਼ੁਕਲਾ ਲੈ ਕੇ ਨਹੀਂ ਆਉਂਦਾ ਆਪਦਾ ਮੁੰਡਾ ਮੇਰੇ ਕੋਲ, ਕਿਉਂਕਿ ਸੁਣਿਆ।
ਚਲਿਏ, ਇਹਦੀ ਗੱਲ ਚਲਦੀ ਇੰਟਰਵਿਊ 'ਚ ਹੀ ਚੱਲਦੇ ਹਾਂ।
ਪੁੱਛ ਲਓ ਜੀ, ਬੈਠੀਏ,
ਯੋਗਰਾਜ ਜੀ, ਆਈ ਜਾਓ ਇੱਕ ਮਿੰਟ।
ਆ ਜਾਓ, ਆ ਜਾਓ। ਹਾਂਜੀ ਹਾਂਜੀ।
ਹਾਂ
ਉਹ ਕਹਿੰਦੀ ਨਾ ਮੇਰੀ ਇੰਟਰਵਿਊ ਨਾ ਕਰਿਓ, ਮੈਨੂੰ ਐ ਨਾ ਕਰਿਓ, ਮੈਨੂੰ ਫਲਾਣਾ ਨਾ ਕਰਿਓ, ਧਮਕਾ ਨਾ ਕਰਿਓ।
ਹਾਂ ਹਾਂ।
ਯੋਗਰਾਜ ਦੀ ਕੁੜੀ ਹੈ, ਕੋਈ ਫਰਕ ਨਹੀਂ ਪੈਂਦਾ।
ਹੂੰ
ਇਹ ਹੁਣ ਪੈਡ ਪੂਡ ਇਧਰ ਆ ਨਾ ਇੱਕ ਮਿੰਟ, ਕਰ ਖੜੀ ਹੋ।
ਹੂੰ ਹੂੰ ਥੋੜੇ 2 ਹੀ ਮਿੰਟ ਲਵਾਂਗੇ, ਦੋ ਸਵਾਲ ਹੈ, ਦੋ ਸਵਾਲ ਹੀ ਲੈ ਲਾਂਗੇ।
ਇਹਨੂੰ ਹੁਣ ਕ੍ਰਿਕਟ ਚ ਪਾਇਆ ਹੈ ਤੇ ਪਹਿਲਾਂ ਟੈਨਿਸ ਦੀ ਗ੍ਰੇਟ ਪਲੇਅਰ ਰਹੀ ਹੈ। ਮੁੰਡੇ ਆਏ ਆ, you are lucky that people are here to interview you, you tell them about your heart ਕਿ how do you feel. ਇਹ ਬਾਪ ਦਾ ਸੁਪਨਾ ਹੈ ਜੀ ਕਿ ਕ੍ਰਿਕਟ ਖਿਡਾ ਕੇ ਛੱਡੂੰਗਾ, ਜੋ ਮਰਜ਼ੀ ਕਰ ਲੈ।
ਹਾਂ
ਲਾ ਪੁੱਛ ਲਓ ਹੁਣ ਕੀ ਕਰਨਾ।
Only about cricket, nothing else.
ਕਿ
ਇਹ ਬਿਲਕੁਲ ਯੁਵੀ ਵਾਲਾ ਕੇਸ ਹੈ, ਦੱਸਦਾ ਮੈਂ ਤੁਹਾਨੂੰ।
Don't ask me about cricket.
ਹਾਂ
ਯੁਵੀ ਵਾਲਾ ਕੇਸ, ਉਹ ਸਕੇਟ ਮਾਰੇ ਸੀ ਚਲਾ ਕੇ, ਉਹ ਮਾਰੇ ਸੀ ਮੈਡਲ ਮੂਡਲ, ਬੜੇ ਬੋਲੇ ਸੀ ਘਰ ਦੇ।
ਹਾਂ
ਇਹਦਾ ਰੈਕਟ ਛੁਡਾਤਾ ਤੇ ਇਹਨੂੰ ਹੁਣ ਕ੍ਰਿਕਟ ਖਿਡਾਉਣੀ ਹੈ ਤੇ ਇਨਸ਼ਾਅੱਲਾ 2 ਸਾਲ ਦੇ ਵਿੱਚ ਇੰਡੀਆ ਖੇਡੂਗੀ।
ਹਾਂ। ਅੱਛਾ,
Racket ਛੁਡਾਇਆ, ਠੀਕ
ਹਾਂ,
ਹਾਂ ਸੁਮਨ ਜੀ, ਇੱਕ ਚੀਜ਼
ਹੈ।
ਰੈਕਟ ਛੁਡਾਤਾ, ਪੁੱਛੋ
ਹੈ,
ਧੱਕਾ ਤਾਂ ਨਹੀਂ ਹੋਇਆ ਕਿਤੇ?
ਪੁੱਛੋ ਪੁੱਛੋ।
ਕਿੰਨਾ ਮੁਸ਼ਕਿਲ ਕਿੰਨਾ ਹੈ ਜੇ ਦੇਖਿਆ ਜਾਵੇ? Yograj Singh ਯੁਵਰਾਜ ਦਾ ਅਗਰ ਪਹਿਲਾਂ ਜ਼ਿਕਰ ਕਰਿਆ ਤਾਂ ਹੁਣ ਵੀ ਇਹਨਾਂ ਦੀ ਫਰੇਮ 'ਚ ਫਿੱਟ ਹੋਣਾ ਬਹੁਤ ਮੁਸ਼ਕਿਲ ਹੈ।
ਨਹੀਂ, that's ਕੁਛ ਔਖਾ ਨਹੀਂ ਹੈ। I think I'm just going with the flow, ਜੋ ਹੈਗਾ ਉਹ ਕਰ ਰਿਹਾ।
ਹਾਂ
ਮੈਨੂੰ ਕੋਈ ਜ਼ਿਆਦਾ ਉਹ ਨਹੀਂ ਹੈ ਕਿ ਕੁਛ ਵੱਡਾ ਖੇਡਣਾ ਹੈ, ਜਸਟ ਦੇਖ ਰਹੀ ਹਾਂ ਮੈਨੂੰ ਪਸੰਦ ਹੈ ਜਾਂ ਨਹੀਂ।
ਹਾਂ। ਸੁਮਨ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਐਗਰੈਸਿਵ ਹੈਗੇ ਹੋ? ਕਿੱਦਾਂ ਦੀ ਨੇਚਰ ਹੈ ਯੋਗਰਾਜ ਜੀ? ਐਗਰੈਸਿਵ ਨੇ?
ਆਜੋ।
ਬਿਲਕੁਲ ਦੂਜੇ Yograj Singh ਦੀ ਕਾਪੀ ਹੈ ਜੀ।
ਕਾਪੀ ਹੈ?
ਹਾਂਜੀ।
ਨਹੀਂ ਨਹੀਂ।
ਨਹੀਂ, ਕਾਪੀ ਨਹੀਂ।
ਨਹੀਂ,
ਉਹ ਹਲੇ ਹਲੇ ਥੋੜੀ ਜਿਹੀ
ਮੈਨੂੰ ਐ ਲੱਗਦਾ ਜਦ ਗੁੱਸੇ ਹੁੰਦੀ ਹੈ ਨਾ, ਫੇਰ ਤਾਂ ਅਸਮਾਨ ਖੜਕਾ ਦਿੰਦੀ ਹੈ।
ਮਾਰਦੀ ਹੈ ਚੱਕ ਕੇ ਕੁਛ।
ਨਹੀਂ, ਐਦਾਂ ਨਹੀਂ, ਬਟ I think ਜੋ ਮੈਂ ਕਹਿਣਾ ਚਾਹੁੰਦਾ, ਉਹਦਾ ਇੱਕ ਪੈਸ਼ਨ ਸੀਗਾ ਟੈਨਿਸ, ਬਹੁਤ ਵਧੀਆ ਖੇਡ ਰਹੀ ਸੀ।
ਅੱਛਾ ਜੀ।
ਪਰ ਸ਼ਾਇਦ ਮੈਨੂੰ ਯੂਰਪ ਲੈ ਜਾਂਦਾ ਤੇ ਹੁਣ ਨੂੰ ਸ਼ਾਇਦ ਵਰਲਡ ਚੈਂਪੀਅਨ ਬਣਾ।
ਤੁਹਾਨੂੰ ਕਦੇ ਇਦਾਂ ਮਹਿਸੂਸ ਨਹੀਂ ਹੋਇਆ ਕਿਤੇ ਬੱਚੀ ਨਾਲ ਧੱਕਾ ਤਾਂ ਨਹੀਂ ਕਰ ਰਹੀ? ਜੇ ਉਹ ਟੈਨਿਸ ਖੇਡਣਾ ਚਾਹੁੰਦੀ ਸੀ ਤਾਂ ਕ੍ਰਿਕਟ ਹੀ ਕਿਉਂ?
ਮੈਂ ਯੁਵੀ ਨਾਲ ਧੱਕਾ ਕੀਤਾ, ਤੁਹਾਨੂੰ ਪਸੰਦ ਨਹੀਂ ਆਇਆ ਹਿੰਦੁਸਤਾਨ ਦੇ ਵਾਸੀਓ?
ਹਾਂਜੀ
ਤੁਹਾਨੂੰ ਇਹੋ ਜਿਹਾ ਮੁੰਡਾ ਦਿੱਤਾ ਜਿਹੜਾ ਕੈਂਸਰ ਦੇ ਰੂਪ 'ਚ ਵੀ ਖੇਡਿਆ, ਮਰ ਵੀ ਜਾਂਦਾ ਤਾਂ ਵੀ ਟਰੋਫੀ ਜਿੱਤ ਕੇ ਲਿਆਉਂਦਾ।
ਹਾਂਜੀ।
ਤੁਹਾਡੇ ਕੋਲ ਕੋਈ ਇਹੋ ਜਿਹਾ ਪਲੇਅਰ ਹੋਇਆ?
ਹੂੰ ਹੂੰ ਕੋਈ ਰਿਗਰੈਟ ਤਾਂ ਨਹੀਂ ਹੈ
ਉਹ ਫਿਰ ਪਿਓ ਨੇ ਬਣਾਇਆ ਨਾ, ਕੋਈ ਬਣਾ ਕੇ ਦਿਖਾਵੇ ਮਾਈ ਦਾ ਲਾਲ। ਆ ਖੜੀ ਹੈ,
ਕਿਹੜੀ ਚੀਜ਼ ਆ?
ਟੈਨਿਸ ਛੱਡਣ ਦਾ?
ਪੁੱਛੋ।
ਨਹੀਂ ਹੈਗਾ ਫੇਸ ਤੇ।
ਨਹੀਂ ਹੈ, ਸੱਚ ਬੋਲੋ, ਸੱਚ ਬੋਲੋ,
ਹਾਂ।
ਨਹੀਂ,
ਮਲਾਲ ਹੈਗਾ। ਦੇਖੋ, ਜਿਹੜੀ ਜਿਹੜੀ ਕੁੜੀ 10 ਸਾਲ ਤੋਂ ਟੈਨਿਸ ਖੇਡਦੀ ਆ ਰਹੀ ਹੈ, ਉਹਦੇ ਮਨ 'ਚ ਮਲਾਲ ਹੈ।
ਹੂੰ
ਮੈਂ ਕੋਚਾਂ ਨੂੰ ਵੀ ਕਹਿਣਾ, don't push Har hard. ਉਹ ਟੀਸ ਰਹੂਗੀ, ਪਰ ਉਹ ਕਿਸ ਤਰ੍ਹਾਂ ਕੱਢਣੀ, ਉਹ ਪਿਓ ਤੋਂ ਇਲਾਵਾ ਕੋਈ ਨਹੀਂ ਕਰ ਸਕਦਾ, and I will do it.
ਹੂੰ ਹੂੰ ਇਹ ਗੱਲ ਤਾਂ ਸੱਚ ਹੈ ਕਿ ਮਾਪਿਓ ਜੋ ਬੱਚੇ ਲਈ ਚਾਹੁੰਦੇ ਨੇ, ਔਲਾਦ ਲਈ ਚਾਹੁੰਦੇ ਨੇ, ਉਹ ਕਦੀ ਗਲਤ ਨਹੀਂ
ਅੱਛਾ, ਬੈਟ
ਨਹੀਂ, ਮੇਰੀ ਧੀ ਹੈ, ਮੈਂ ਗਲਤ ਚਾਹੂੰਗਾ?
ਹੁੰਦਾ। ਬਿਲਕੁਲ ਬਿਲਕੁਲ, ਉਹ ਕਦੀ ਗਲਤ।
ਮੈਂ ਹਿੰਦੁਸਤਾਨ 'ਚ ਰਹਿਣਾ ਜਾਂ ਤੈਨੂੰ ਲੈ ਕੇ ਮੈਂ ਚਲੇ ਜਾਵਾਂ ਕਿਤੇ ਬਾਹਰਲੀ ਕੰਟਰੀ ਤੇ ਉੱਥੇ ਜਾ ਕੇ ਮੈਨੂੰ ਟੈਨਿਸ ਖਿਡਾ ਦਿਆਂਗੇ, ਨੋ ਪ੍ਰੋਬਲਮ।
ਹੂੰ ਹੂੰ ਹੂੰ
ਭਾਵੇਂ ਮੈਨੂੰ ਚਾਕਰੀ ਵੀ ਕਰਨੀ ਪਵੇ, ਨੌਕਰੀ ਵੀ ਕਰਨੀ ਪਵੇ, ਪਰ ਜਿਹੜੀ ਚੀਜ਼ ਪਿਓ ਦੇ ਬਲੱਡ ਲਾਈਨ ਦੇ ਵਿੱਚ ਹੈਗੀ ਹੈ, ਉਹਦੀ ਬਲੱਡ ਲਾਈਨ 'ਚ ਹੈ।
ਹੂੰ
ਪਹਿਲੇ ਦਿਨ ਬੱਲਾ ਫੜਿਆ, ਠਾ ਡਰਾਈਵ, ਠਾ ਡਰਾਈਵ। ਮੈਂ ਕਿਹਾ ਵੀ ਆਹ ਕੀ ਹੋ ਗਿਆ?
ਹੂੰ
ਤੇ ਮੈਂ ਇਹਨੂੰ ਕਿਹਾ, ਦੇਖ, ਇਹ ਬਲੱਡ ਦੇ ਵਿੱਚ ਜਾ ਰਿਹਾ।
ਹੂੰ ਇਹ ਲੈਗੇਸੀ ਹੈ ਜਿਹੜੀ।
ਸੋ ਉਹ ਗੇਮ ਖੇਲਣੀ ਚਾਹੀਦੀ ਹੈ ਜਿਸ ਗੇਮ ਦਾ ਫਿਊਚਰ ਹੈ।
ਹਾਂ।
ਕੱਲ੍ਹ ਨੂੰ ਇੰਡੀਆ ਖੇਡੇਗੀ, IPL ਖੇਡੇਗੀ ਤੇ ਆਪਦੀ ਗੱਡੀ, ਆਪਦੀ ਕੋਠੀ, ਜਿਵੇਂ ਮੈਂ ਵੀ ਉਹਤੇ ਬੋਲ ਰਿਹਾ ਨਾ, ਲੇਕਿਨ ਇੰਡੀਆ ਖੇਲੇਗੀ, ਹਿੰਦੁਸਤਾਨ ਖੇਲੇਗੀ, ਹਿੰਦੁਸਤਾਨ ਦੀ ਕਪਤਾਨੀ ਕਰੇਗੀ।
ਦੂਜਾ ਯੁਵਰਾਜ ਬਣਾਉਣ ਦੀ ਤਿਆਰੀ ਹੈ ਜੀ?
ਨਹੀਂ, ਯੁਵਰਾਜ ਛੱਡੋ ਜੀ, ਅਮਰਜੋਤ ਕੌਰ ਬਣੇਗੀ।
ਹੂੰ
ਗੱਲ ਸੁਣੋ, ਅਸੀਂ ਕੋਈ ਕੰਪੇਅਰ ਥੋੜਾ ਕਰ ਰਹੇ ਹਾਂ।
ਅੱਛਾ, ਬੈਟਿੰਗ ਕਰਦੇ ਹੋ, ਬੋਲਿੰਗ ਕਰਦੇ ਹੋ, ਕੁਝ
ਮੈਂ ਤਾਂ ਬੈਟਿੰਗ ਹੀ ਕਰ ਰਿਹਾ ਹਾਂ।
ਬੈਟਿੰਗ, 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 ਇਹਦਾ
ਬੈਟਿੰਗ ਕਰ ਰਹੇ?
ਉਹ ਥੋੜੇ ਥੋੜੇ ਕੰਫਰਟੇਬਲ ਨਹੀਂ I think ਕੈਮਰੇ ਦੇ ਅੱਗੇ, ਹੈ ਨਾ?
ਫਲੋ ਬੜਾ ਚੰਗਾ ਜੀ।
ਨਹੀਂ, ਕੋਈ ਦਿੱਕਤ ਨਹੀਂ।
ਆਪਾਂ ਜ਼ਿਆਦਾ ਧੱਕਾ ਨਹੀਂ ਕਰਦੇ।
ਫਿਰ ਵੀ ਤੁਹਾਡੇ ਘਰ ਦੇ ਵਿੱਚ ਦੋ ਦੋ ਰੋਲ ਮਾਡਲਸ ਨੇ, Yograj Singh ਬਾਬਾ ਬੋਹੜ ਨੇ ਕ੍ਰਿਕਟ ਦੇ, ਯੁਵਰਾਜ ਸਿੰਘ ਪੂਰਾ ਵਰਲਡ ਉਹਨਾਂ ਨੂੰ ਜਾਣਦਾ, ਤਾਂ ਬਹੁਤ ਚੀਜ਼ਾਂ ਸਿੱਖਣ ਨੂੰ ਤਾਂ ਮਿਲਦੀਆਂ ਨੇ, ਇਨਸਪੀਰੇਸ਼ਨ ਹੁੰਦੀ ਹੈ ਬਹੁਤ ਸੀ ਚੀਜ਼ਾਂ ਕਿ ਮੈਂ ਇਹ ਲੋਕ ਜਿਨ੍ਹਾਂ ਦੀਆਂ ਮੈਂ ਫੋਟੋਆਂ ਦੇਖਦੀ ਹਾਂ, ਜਿਨ੍ਹਾਂ ਨੂੰ ਲੋਕ ਦੇਖ ਕੇ ਸਿੱਖਣਾ ਚਾਹੁੰਦੇ ਨੇ, ਤਾਂ ਉਹ ਲੋਕ ਤੁਹਾਡੇ ਘਰ ਹੀ ਨੇ।
ਲੈਜੈਂਡ ਨੇ ਉਹ ਤਾਂ।
ਆਈ ਮੀਨ, ਇਨਸਪੀਰੇਸ਼ਨ ਤਾਂ ਤਦ ਮਿਲੇ ਨਾ ਅਗਰ ਕਦੇ ਸਪੋਰਟ ਖੇਡੀ ਹੋਏ, ਹੁਣ ਹੀ ਖੇਡ ਰਹੀ ਹਾਂ ਤਾਂ ਹਜੇ ਤੱਕ ਕੁਛ ਨਹੀਂ ਹੈ ਇੱਦਾਂ ਦਾ, like nothing related to cricket. ਮੈਨੂੰ ਜ਼ਿਆਦਾ ਪਤਾ ਵੀ ਨਹੀਂ ਹੈ ਕਿ ਮੈਂ ਕਮੈਂਟ ਕਰਾਂ ਇਹਦੇ ਉੱਤੇ, ਬਟ it's very nice ਕਿ ਘਰ ਦੇ ਵਿੱਚ ਹੈਗੇ ਆ ਲਾਈਕ।
ਹਾਂ, ਇੱਛਾ ਹੈ ਵੈਸੇ।
ਚਲੋ, all the very best for future, ਹੈ ਨਾ?
ਔਰ ਇੱਕ ਕਮਾਲ ਦੀ ਗੱਲ ਇਹ ਹੈ, ਇਹ ਮੈਨੂੰ ਇਹ ਕਹਿੰਦੀ ਕਿ ਪਿਤਾ ਜੀ, ਤੂੰ ਸਾਹਮਣੇ ਬੈਠਾ ਹੋਣਾ ਚਾਹੀਦਾ ਤਾਂ ਖੇਡੂਗੀ।
ਹਾਂਜੀ।
ਮੈਂ ਕਿਹਾ ਕੋਈ ਗੱਲ ਨਹੀਂ।
ਅੱਛਾ, ਇਹ ਕੰਡੀਸ਼ਨ ਹੈ।
ਹਾਂ, but I think what she is doing at the moment, ਇਹ ਨਹੀਂ ਮੈਂ ਕਹਿੰਦਾ ਵੀ ਮੇਰੀ ਕੁੜੀ ਹੈ ਤਾਂ ਹੈ, ਜਿੱਡਾ ਕੁ ਟੈਲੈਂਟ ਇਹਦੇ ਕੋਲ ਹੈਗਾ, ਜਿੰਨੀ ਫਿੱਟ ਹੈਗੀ ਹੈ, ਸਵੇਰੇ ਜਾਂਦੀ ਹੈ ਆਪਣੀ ਐਕਸਰਸਾਈਜ਼ ਕਰਨ, ਫਿਰ ਇਹ ਜਾਂਦੀ ਹੈ ਜਿਮ, ਫਿਰ ਇਹ ਜਾਂਦੀ ਹੈ ਅਕੈਡਮੀ, ਹੁਣ ਵਾਪਸ ਜਾਏਗੀ ਜਿਮ, ਫਿਰ ਜਾਏਗੀ ਜਿਮ, ਜਾ ਕੇ ਘਰ ਜਾ ਕੇ ਸੌ ਜਾਊਗੀ।
ਹੂੰ
ਸੋ ਡੈਡੀਕੇਸ਼ਨ ਆਫ the champion ਇਦਾਂ ਹੀ ਹੁੰਦੀ ਨੇ, ਕੋਈ ਵੀ ਗੇਮ ਖੇਡੇ।
ਹੂੰ
ਸੋ ਮੇਰਾ ਮਤਲਬ ਇਹ ਹੈ ਕਿ ਬਾਪ ਦਾ ਫਰਜ਼ ਬਣਦਾ ਹੈ ਕਿ ਆਪਣੇ ਬੱਚੇ ਨੂੰ ਕੰਫਰਟੇਬਲ ਕਰਕੇ ਉਹਨੂੰ ਉਸ ਮੁਕਾਮ ਤੇ ਪਹੁੰਚਾਵੇ ਜਿਸ ਮੁਕਾਮ ਤੇ ਉਹਨੂੰ ਪਹੁੰਚਣਾ ਚਾਹੀਦਾ।
ਹੂੰ
ਹਾਲਾਂਕਿ ਮੈਂ ਟੈਨਿਸ ਖਿਡਾਉਣਾ ਨਹੀਂ ਸੀ ਚਾਹੁੰਦਾ, ਮੈਂ ਬਹੁਤ ਖਿਲਾਫ ਸੀਗਾ।
ਠੀਕ ਹੈ, ਠੀਕ ਹੈ।
ਸੁਣੋ, 6-7 ਸਾਲ ਪਹਿਲਾਂ ਸਾਡੇ ਘਰ 'ਚ ਇਸ ਗੱਲ ਦਾ ਰੌਲਾ ਵੀ ਪਿਆ।
ਹੂੰ
ਮੈਂ ਕਿਹਾ, it's wrong game in wrong country.
ਹੂੰ
ਨਹੀਂ ਜੀ, ਹਾਂਜੀ, ਬੱਚੇ ਮਾਂ ਦੇ ਬੱਚੇ, ਮਾਸੀਆਂ ਬੱਚੇ ਸਾਰੇ ਇਕੱਠੇ ਹੋ ਗਏ ਤੇ ਬੱਚੇ ਯੁਵੀ, ਹਾਂਜੀ, ਨਹੀਂ ਜੀ ਨੇ ਬਾਪੂ ਉਹ ਸਮਾਂ ਨਹੀਂ ਰਿਹਾ। ਮੈਂ ਕਿਹਾ ਸਮਾਂ ਹੋਈ ਆ, ਆਪਾਂ ਬਦਲ ਗਏ ਆ। ਫਿਰ ਅਲਟੀਮੇਟਲੀ ਮੇਰੇ ਮਨ 'ਚ ਆਵਾਜ਼ ਆਈ, ਟੂ ਬੀ ਵੈਰੀ ਓਨੈਸਟ, ਮੈਨੂੰ ਬਾਬਾ ਜੀ ਨੇ ਪਾਠ ਕੀਤਾ, ਮੈਨੂੰ ਕਿਹਾ, ਕਹਿੰਦੇ ਫੁਰਨਾ ਮੇਰੇ ਮਨ 'ਚ ਹੁੰਦਾ, ਫੁਰਨਾ ਹੀ ਦਿੰਦਾ ਨਾ ਵੀ ਇਹਨੂੰ ਖਿਡਾਉਣਾ।
ਹੂੰ
ਮੈਂ ਫਿਰ ਇਹਨੂੰ ਕਿਹਾ, ਇਹ ਕਹਿੰਦੀ ਮੈਂ ਨਹੀਂ ਖੇਡਣਾ, ਮੈਂ ਨਹੀਂ ਆਉਣਾ, ਫਲਾਨਾ ਧਮਕਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਇੱਥੇ ਟਿੱਲਾ ਛੱਡਦਾ। But one fine day she walked on to the ground. ਉਦੋਂ ਦੀ ਰੈਗੂਲਰ ਅੱਜ 14 ਦਿਨ ਹੋ ਗਏ। ਮੈਂ ਨਹੀਂ ਕਹਿ ਰਿਹਾ, ਅਮਰਜੋਤ ਕੌਰ ਦੀ ਗੱਲ ਕਰ ਰਿਹਾ। ਜਿੰਨੀਆਂ ਕੁੜੀਆਂ ਮੁੰਡੇ ਹੈਗੇ ਆ, ਉਹਨਾਂ ਉੱਤੇ ਬਾਪ ਮੇਰੇ ਵਰਗਾ ਚਾਹੀਦਾ, ਕੋਚ ਮੇਰੇ ਵਰਗਾ ਚਾਹੀਦਾ, ਜਿਹਨੂੰ ਪੈਸ਼ਨ ਹੋਵੇ ਕਿ ਇਸ ਲਾਈਫ ਨੂੰ ਮੈਂ ਕੁਝ ਬਣਾਉਣਾ। That's it.
ਅੱਛਾ, ਸਖਤੀ ਯੁਵਰਾਜ ਜਿੰਨੀ ਹੋਊਗੀ ਲੜਕੀ?
ਨਹੀਂ, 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 ਉਹ ਪ੍ਰੋਬਲਮ ਇਹ ਹੈ ਕਿ ਉਹ ਹੁਣ ਵੱਡੀ ਹੋ ਗਈ ਹੈ।
ਹਾਂਜੀ ਹਾਂਜੀ।
ਤੂੰ ਐਵੇਂ ਜਾ ਸਕਦੀ ਹੈ, ਚੱਲ ਪੈਡ ਪਾ। ਤੇ ਉਹ ਛੋਟਾ ਸੀ। ਜਿਹੜਾ ਘੋੜਾ ਦਾ ਲੇਲਾ ਹੁੰਦਾ ਨਾ ਛੋਟਾ, ਜਾਂ ਸ਼ੇਰ ਦਾ ਬੱਚਾ ਹੁੰਦਾ, ਉਹਨੂੰ ਆਦਤ ਬੜੀ ਹੁੰਦੀ ਕੁੱਦਣ ਦੀ ਇੱਧਰ ਉੱਧਰ ਦੀ, ਉਹਨੂੰ ਲਗਾਮ ਪਾ ਕੇ ਰੱਖਣਾ ਪੈਂਦਾ।
ਹੂੰ। ਹਾਂਜੀ ਹਾਂਜੀ। ਹੂੰ।
ਯੁਵੀ ਨੇ ਛਿੱਤਰ ਤਾਂ ਖਾਧੇ ਹੈ, ਕੁੱਟ ਤਾਂ ਖਾਧੀ ਹੈ, ਕਿਉਂਕਿ ਉਹ ਇੱਕ ਵੈਗਾਬੌਂਡ ਵਾਈਲਡ ਹਾਰਸ, ਵਾਈਲਡ ਘੋੜਾ, ਵਾਈਲਡ ਸ਼ੇਰ, ਜਿਹਨੂੰ ਟੇਮ ਕਰਨ ਵਾਸਤੇ ਉੱਤੇ ਕਾਠੀ ਪਾ ਕੇ ਲਗਾਮ ਪਾਉਣੀ ਪੈਣੀ ਸੀ।
ਹੂੰ।
ਉਹ ਹਰੇਕ ਵਾਸਤੇ ਫੰਡਾ ਯੂਜ਼ ਨਹੀਂ ਹੋ ਸਕਦਾ, ਅੱਜ ਕੱਲ੍ਹ ਤਾਂ ਬਿਲਕੁਲ ਨਹੀਂ ਹੋ ਸਕਦਾ, ਕਿਉਂਕਿ ਮਾਵਾਂ ਤੇ ਪਿਓ ਨੂੰ ਹਾਰਟ ਅਟੈਕ ਹੋ ਜੇ ਤਾਂ ਹੀ ਤਾਂ ਸ਼ੁਕਲਾ ਲੈ ਕੇ ਨਹੀਂ ਆਉਂਦਾ ਆਪਦਾ ਮੁੰਡਾ ਮੇਰੇ ਕੋਲ, ਕਿਉਂਕਿ ਮੈਂ ਸੁਣਿਆ।
ਰੋਕਣਾ ਪੈਂਦਾ। ਨਹੀਂ।